ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ ਸ਼੍ਰੋਮਣੀ akali dal ਨਾਲ ਜੁੜੀ ਹੋਈ ਹੈ। ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣ ਉਹਨਾਂ ਲੀਡਰਾਂ ਬਾਰੇ ਖੁੱਲ੍ਹ ਕੇ ਬੋਲਣ ਲੱਗੇ ਨੇ ਜਿਹੜੇ ਪਾਰਟੀ ਚੋਂ ਵੱਖ ਜਾ ਕੇ ਕੰਮ ਕਰ ਰਹੇ ਨੇ। ਹਾਲਾਂਕਿ ਜੇਕਰ ਦੇਖਿਆ ਜਾਵੇ ਵਿਰੋਧੀ ਧੜਾ ਪਹਿਲਾਂ ਹੀ ਬਣਿਆ ਸੀ, ਪਰ ਜੋ ਵਿਰੋਧੀ ਧੜਾ ਬਣਨ ਦੇ ਬਾਵਜੂਦ ਵੀ ਨਾਲ ਸ਼੍ਰੋਮਣੀ akali dal ਦੇ ਚੱਲ ਰਿਹਾ ਸੀ, ਪਰ ਉਹ ਜਿਵੇਂ ਹੀ ਉਹਨਾਂ ਨੂੰ ਮੈਂਬਰ ਬਣਾਇਆ ਜਾਂਦਾ, ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਜਿਹੜੀ ਆ ਨਵੀਂ ਗਠਿਤ ਕੀਤੀ ਜਾਂਦੀ ਆ ਸੱਤ ਮੈਂਬਰੀ, ਤਾਂ ਉਹਨਾਂ ਲੀਡਰਾਂ ਵੱਲੋਂ ਹੁਣ ਜੋ ਕਾਰਗੁਜ਼ਾਰੀ ਕੀਤੀ ਜਾ ਰਹੀ ਆਪਣੇ ਪੱਧਰ ਤੇ ਮੁਹਿੰਮ ਜਿਹੜੀ ਆ ਚਲਾਈ ਜਾ ਰਹੀ ਆ, ਭਰਤੀ ਕੀਤੀ ਜਾ ਰਹੀ ਆ, ਤਾਂ ਉਸੇ ਦੇ ਚੱਲਦਿਆਂ ਹੁਣ ਪਹਿਲੀ ਵਾਰ ਆ ਜਿਹੜੇ ਖੁੱਲ੍ਹ ਕੇ ਬੋਲੇ ਨੇ ਸੁਖਬੀਰ ਸਿੰਘ ਬਾਦਲ। ਤਾਂ ਮਨਪ੍ਰੀਤ ਸਿੰਘ ਬਾਦਲ ਨੂੰ ਲੈ ਕੇ ਵੱਡਾ, ਮਾਫ ਕਰਨਾ, ਮਨਪ੍ਰੀਤ ਸਿੰਘ ਇਆਲੀ ਨੂੰ ਲੈ ਕੇ ਵੱਡਾ ਜਿਹੜਾ ਬਿਆਨ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਅਤੇ ਗੱਦਾਰ ਤੱਕ ਕਹਿ ਦਿੱਤਾ ਹੈ। ਤੇ ਮਨਪ੍ਰੀਤ ਸਿੰਘ ਇਆਲੀ ਜਿੱਥੇ ਇੱਕ ਆਪਣੇ ਤਰੀਕੇ ਨਾਲ ਜਿਹੜੇ ਆ ਸਿਆਸਤ ਕਰਦੇ ਆ ਤੇ ਸਾਇਲੈਂਟ ਤਰੀਕੇ ਨਾਲ ਵਿਚਰੇ ਆ akali dal ਚ ਹੁਣ ਤੱਕ, ਪਰ ਜਿਵੇਂ ਹੀ ਬੀਤੇ ਸਮੇਂ ਤੋਂ ਉਹਨਾਂ ਨੇ ਸਰਗਰਮੀਆਂ ਤੇਜ਼ ਕੀਤੀਆਂ ਨੇ ਆਪਣੇ ਪੱਧਰ ਤੇ, ਜੋ ਜਿਹੜੇ ਆ ਉਹ ਮੁਹਿੰਮ ਚਲਾਈ ਹੋਈ ਆ ਭਰਤੀ ਦੀ, ਜੋ ਅਕਾਲ ਤਖਤ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ, ਹੁਕਮ ਹੋਏ ਸੀ, ਤਾਂ ਉਸ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਕਿ ਸੁਖਬੀਰ ਸਿੰਘ ਬਾਦਲ ਕਿਸੇ ਲੀਡਰ ਬਾਰੇ ਖੁੱਲ੍ਹ ਕੇ ਬੋਲੇ ਨੇ। ਤਾਂ ਮਨਪ੍ਰੀਤ ਸਿੰਘ ਇਆਲੀ ਤੇ ਤਿੱਖੇ ਵਾਰ ਕੀਤੇ ਨੇ ਸੁਖਬੀਰ ਸਿੰਘ ਬਾਦਲ ਨੇ, ਗੱਦਾਰ ਤੱਕ ਕਹਿ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੇ ਮਨਪ੍ਰੀਤ ਇਆਲੀ ਨੂੰ ਅਤੇ ਇੱਥੋਂ ਤੱਕ ਕਹਿ ਦਿੱਤਾ ਕਿ ਹੁਣ ਕਦੇ ਵੀ ਸ਼੍ਰੋਮਣੀ akali dal ਦਾ ਮੈਂਬਰ ਨਹੀਂ ਬਣ ਪਾਣਗੇ ਮਨਪ੍ਰੀਤ ਸਿੰਘ ਇਆਲੀ। ਤਾਂ ਹਲਕਾ ਦਾਖਾ ਤੋਂ ਵੱਡੀ ਜਿੱਤ ਹੈ ਜਿਹੜੇ ਦਰਜ ਕਰਦੇ ਆ ਮਨਪ੍ਰੀਤ ਸਿੰਘ ਇਆਲੀ ਅਤੇ ਉਸ ਤੋਂ ਬਾਅਦ akali dal 'ਚ ਵਿਚਰਦੇ ਆ, ਪਰ ਬੀਤੇ ਸਮੇਂ ਤੋਂ ਜੋ akali dal 'ਚ ਜਿਹੜਾ ਅੰਦਰੂਨੀ ਕਲੇਸ਼ ਛਿੜਿਆ ਹੋਇਆ ਜਾਂ ਖਾਨਾ ਜੰਗੀ ਛਿੜੀ ਹੋਈ ਆ, ਉਸ ਤੋਂ ਬਾਅਦ ਹੁਣ ਮਨਪ੍ਰੀਤ ਸਿੰਘ ਇਆਲੀ ਸਮੇਤ ਕਈ ਲੀਡਰ ਆ ਜਿਹੜੇ ਉਹ ਵੱਖ ਹੋਏ ਨੇ। ਹਾਲਾਂਕਿ ਜੇਕਰ ਬਾਗੀ ਧੜੇ ਦੀ ਗੱਲ ਕਰੀਏ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਬਾਗੀ ਧੜਾ ਬਣਦਾ ਹੈ, ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ ਤੇ ਉੱਥੇ ਸਜ਼ਾ ਦੀ ਮੰਗ ਕਰਦਾ ਹੈ ਕਿ ਜੋ akali dal ਤੋਂ ਗਲਤੀਆਂ ਹੋਈਆਂ ਨੇ ਉਹ ਸਜ਼ਾ ਦਿੱਤੀ ਜਾਵੇ, ਸਜ਼ਾ ਵੀ ਲੱਗਦੀ ਹੈ, ਸਜ਼ਾ ਭੁਗਤੀ ਵੀ ਜਾਂਦੀ ਹੈ। ਤੇ ਨਵੀਂ ਜਿਹੜੀ ਆ ਸੱਤ ਮੈਂਬਰੀ ਕਮੇਟੀ ਗਠਿਤ ਕੀਤੀ ਜਾਂਦੀ ਹੈ ਕਿ akali dal ਦੇ ਲਈ ਇਹ ਮੈਂਬਰ ਜੋੜੇਗੀ ਤੇ ਭਰਤੀ ਕਰੇ। ਹਾਲਾਂਕਿ ਸ਼੍ਰੋਮਣੀ akali dal ਨੇ ਆਪਣੇ ਪੱਧਰ ਤੇ ਭਰਤੀ ਕਰਵਾਈ, ਪਰ ਉਧਰ ਜਿਹੜੇ ਮੈਂਬਰ ਸੀਗੇ ਜਿਨ੍ਹਾਂ ਵਿੱਚੋਂ ਦੋ ਮੈਂਬਰਾਂ ਨੇ ਅਸਤੀਫਾ ਤੱਕ ਦੇ ਦਿੱਤਾ ਹੈ ਅਤੇ ਉੱਥੇ ਹੀ ਪੰਜ ਮੈਂਬਰ ਜਿਹੜੇ ਆ ਰਹਿ ਗਏ ਸੀ, ਤਾਂ ਪੰਜ ਮੈਂਬਰ ਭਰਤੀ ਕਰਨ 'ਚ ਲੱਗੇ ਹੋਏ ਆ, ਪਰ ਇਹ ਭਰਤੀ ਕਿਤੇ ਨਾ ਕਿਤੇ ਸ਼੍ਰੋਮਣੀ akali dal ਨੂੰ ਰਾਸ ਨਹੀਂ ਆ ਰਹੀ, ਜਿਸ ਦੇ ਚੱਲਦਿਆਂ ਹੁਣ ਮਨਪ੍ਰੀਤ ਸਿੰਘ ਇਆਲੀ, ਉਹੀ ਇਆਲੀ ਜਿਹੜੇ ਕਿਸੇ ਟਾਈਮ ਖਾਸ ਮੰਨੇ ਜਾਂਦੇ ਸੀ ਸੁਖਬੀਰ ਸਿੰਘ ਬਾਦਲ ਦੇ ਅਤੇ ਇੱਕ ਫੋਨ ਦੀ ਘੰਟੀ ਤੇ ਮਿੰਟਾਂ ਸਕਿੰਟਾਂ 'ਚ ਕੰਮ ਹੁੰਦਾ ਸੀਗਾ ਮਨਪ੍ਰੀਤ ਸਿੰਘ ਇਆਲੀ ਦਾ, ਜਾਂ ਮਨਪ੍ਰੀਤ ਸਿੰਘ ਇਆਲੀ ਵੱਡੇ ਪੱਧਰ ਤੇ ਪ੍ਰੋਗਰਾਮ ਕਰਵਾਉਂਦੇ ਸੀ ਸੁਖਬੀਰ ਸਿੰਘ ਬਾਦਲ ਦੇ ਨਾਲ, ਸੁਖਬੀਰ ਬਾਦਲ ਦੇ ਲਈ, ਪਰ ਉਹੀ ਅੱਜ ਖਟਾ ਜਿਹੜੀ ਆ ਖਟਾਸ ਇੰਨੀ ਕੁ ਵਧੀਆ ਦੋਵੇਂ ਲੀਡਰਾਂ 'ਚ ਕਿ ਇੱਕ ਦੂਜੇ ਤੇ ਸ਼ਬਦੀ ਵਾਰ ਕਰਨ ਲੱਗੇ ਨੇ। ਮਨਪ੍ਰੀਤ ਸਿੰਘ ਇਆਲੀ ਨੂੰ ਗੱਦਾਰ ਤੱਕ ਕਹਿ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਮਨਪ੍ਰੀਤ ਸਿੰਘ ਇਆਲੀ ਕਦੇ ਵੀ ਹੁਣ akali dal ਦਾ ਹਿੱਸਾ ਨਹੀਂ ਬਣ ਪਾਣਗੇ। ਤਾਂ akali dal ਨੂੰ ਲੈ ਕੇ ਮਨਪ੍ਰੀਤ ਸਿੰਘ ਇਆਲੀ ਤੇ ਜਿਹੜੇ ਆ ਤੰਜ ਕਸੇ ਗਏ ਆ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਮਨਪ੍ਰੀਤ ਸਿੰਘ ਇਆਲੀ ਵੱਲੋਂ ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਅਸੀਂ ਤਾਂ ਆਪਣੀ ਸੇਵਾ ਕਰ ਰਹੇ ਹਾਂ, ਜੋ ਅਕਾਲ ਤਖਤ ਸਾਹਿਬ ਦੇ ਹੁਕਮ ਹੋਏ ਨੇ, ਜੋ akali dal ਦੇ ਪ੍ਰਧਾਨ ਸਾਹਿਬ ਨੇ ਬੋਲਣਾ ਉਹ ਬੋਲ ਲੈਣ, ਪਰ ਅਸੀਂ ਸੇਵਾ ਕਰ ਰਹੇ ਹਾਂ। ਸਾਨੂੰ ਨਾ ਕੋਈ ਪ੍ਰਧਾਨਗੀ ਦੀ ਲੋੜ ਆ, ਨਾ ਸਾਨੂੰ ਕਿਸੇ ਅਹੁਦੇ ਦੀ ਲੋੜ ਆ, ਅਸੀਂ ਸਿਰਫ ਆਪਣੀ ਡਿਊਟੀ ਨਿਭਾ ਰਹੇ ਹਾਂ ਜਿਹੜੀ ਲਗਾਈ ਗਈ ਆ। ਤਾਂ ਉਧਰ ਸੁਖਬੀਰ ਸਿੰਘ ਬਾਦਲ ਤੇ ਜਿਵੇਂ ਹੀ ਦੇਖਿਆ ਕਿ ਵੱਡੇ ਸਵਾਲ ਖੜੇ ਹੁੰਦੇ ਆ ਪ੍ਰਧਾਨਗੀ ਨੂੰ ਲੈ ਕੇ, ਪ੍ਰਧਾਨਗੀ ਤੋਂ ਅਸਤੀਫਾ ਵੀ ਦਿੰਦੇ ਆ। ਅਸਤੀਫਾ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਮਨਜ਼ੂਰ ਹੁੰਦਾ ਹੈ, ਮਨਜ਼ੂਰ ਹੋਣ ਤੋਂ ਬਾਅਦ ਫਿਰ ਨਵੀਂ ਭਰਤੀ ਹੁੰਦੀ ਹੈ ਤੇ ਨਵੀਂ ਚੋਣ ਹੁੰਦੀ ਹੈ ਪ੍ਰਧਾਨ ਦੀ, ਤਾਂ ਮੁੜ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਚੁਣ ਲਿਆ ਜਾਂਦਾ ਹੈ। ਸਭ ਕੁਝ ਹੁੰਦਾ, ਉਤਰਾਅ ਚੜ੍ਹਾਅ ਵੱਡਾ ਹੁੰਦਾ ਪਾਰਟੀ 'ਚ ਤੇ ਸੁਖਬੀਰ ਸਿੰਘ ਬਾਦਲ ਦੇ ਹੱਥ ਹੀ ਬਾਗਡੋਰ akali dal ਦੀ ਰਹਿੰਦੀ ਹੈ। ਪਰ ਹੁਣ ਜੋ ਲੀਡਰ ਨੇ ਉਹ ਵੱਖ ਹੋਏ ਨੇ ਤਾਂ ਉਹਨਾਂ ਦੇ ਲਈ ਖੁੱਲ੍ਹ ਕੇ ਬੋਲਦੇ ਨਜ਼ਰ ਆਏ ਨੇ ਸੁਖਬੀਰ ਸਿੰਘ ਬਾਦਲ। ਇੱਕ ਪ੍ਰੋਗਰਾਮ ਦਰਮਿਆਨ ਉਹਨਾਂ ਨੇ ਵੱਡੇ ਜਿਹੜੇ ਸ਼ਬਦੀ ਵਾਰ ਕੀਤੇ ਆ ਅਤੇ ਕਾਫੀ ਜਿਹੜੇ ਆ ਤਿੱਖੇ ਵਾਰ ਕਰਦੇ ਨਜ਼ਰ ਆਏ ਆ ਕਿ ਮਨਪ੍ਰੀਤ ਇਆਲੀ ਨੂੰ ਗੱਦਾਰ ਤੱਕ ਕਹਿ ਦਿੱਤਾ ਹੈ। ਤੇ ਇਹ ਸਥਿਤੀ ਬਣੀ ਆ ਹੁਣ ਤੇ ਜਿੱਥੇ ਪਹਿਲਾਂ ਹੀ akali dal ਦਿਨੋਂ ਦਿਨ ਖੇਰੂ ਖੇਰੂ ਹੋ ਰਿਹਾ, ਤਾਂ ਦੂਜੇ ਪਾਸੇ ਇਹ ਇਹ ਜਿਹੜਾ ਮਾਹੌਲ ਬਣਿਆ ਹੋਇਆ ਇਹ ਵੀ ਕਿਤੇ ਨਾ ਕਿਤੇ akali dal ਤੇ ਭਾਰੂ ਪੈ ਸਕਦਾ, ਕਿਉਂਕਿ ਜਿਮਨੀ ਚੋਣ ਹੈ ਜਿਹੜੀ ਉਹ ਲੁਧਿਆਣਾ ਪੱਛਮੀ 'ਚ ਹੋਣ ਜਾ ਰਹੀ ਹੈ। ਲੁਧਿਆਣਾ ਪੱਛਮੀ 'ਚ ਚੋਣ ਕਿਸ ਤਰੀਕੇ ਦੇ ਨਾਲ ਲੜੇਗੀ? ਹਾਲਾਂਕਿ ਉਮੀਦਵਾਰ ਪਰਉਪਕਾਰ ਸਿੰਘ ਨੂੰ ਐਲਾਨ ਦਿੱਤਾ ਹੈ ਸ਼੍ਰੋਮਣੀ akali dal ਨੇ, ਪਰ ਉਧਰ ਜੇਕਰ ਦੇਖਿਆ ਜਾਵੇ ਕਿ ਹਾਲੇ ਵੀ ਖਿੱਚੋਤਾਣ ਜਾਰੀ ਹੈ akali dal 'ਚ, ਤਾਂ akali dal ਦੇ ਜਿਹੜੇ ਅਹਿਮ ਜਿਹੜੇ ਲੀਡਰ ਮੰਨੇ ਜਾਂਦੇ ਆ ਮਨਪ੍ਰੀਤ ਇਆਲੀ, ਤਾਂ ਉਹਨਾਂ ਦੇ ਲਈ ਕਾਫੀ ਤਿੱਖੇ ਸ਼ਬਦੀ ਜਿਹੜੇ ਆ ਹਮਲੇ ਕਿੱਥੇ ਨੇ ਕੀਤੇ ਨੇ ਸੁਖਬੀਰ ਸਿੰਘ ਬਾਦਲ ਨੇ। ਗੱਦਾਰ ਤੱਕ ਸੁਖਬੀਰ ਸਿੰਘ ਬਾਦਲ ਨੇ ਮਨਪ੍ਰੀਤ ਸਿੰਘ ਨੂੰ ਕਹਿ ਦਿੱਤਾ ਹੈ।